ਦਾ ਤਾਂ ਦਵਿੰਦਰ ਜੀ ਸਿੰਘ ਮੈਰੀ ਗੋਲਡ ਪਬਲਿਕ ਸਕੂਲ ਨਹੀਂ ਯਾਰ ਤੁਹਾਡਾ ਕੋਈ ਸਵਾਲ ਕਿ ਤੁਸੀਂ ਧਰੂਪੁਰ ਮਾਰਕੀਟ ਕੀ ਕੀ ਗੱਲ ਬਾਤ ਹੋਈ ਅਹੀਂ ਤੇ ਘਰ ਨੂੰ ਆਉਂਦੇ ਹਾਂ ਪੇਪਰ ਦੇ ਕੇ ਤੇ ਬੱਸ ਦੇ ਲਾਗੋ ਕੱਢਿਆ ਤੇ ਬੱਸ ਵਾਲਾ ਸਾਡੇ ਉੱਤੇ ਜਿਹੜਾ ਲੱਗਾ ਬੱਸ ਤੇ ਬੱਸ ਵਾਲੇ ਨੇ ਇੰਨੀ ਗੱਲ ਕਹੀ ਕਿ ਧਿਆਨ ਨਾਲ ਚਲਾਓ ਦੀਦਾਣੀ ਆ ਤੇ ਬੱਸ ਵਾਲੇ ਨੇ ਸਕੂਲੇ ਜਾ ਕੇ ਪ੍ਰਿੰਸੀਪਲ ਨੂੰ ਕੀ ਝੂਠੀ ਸ਼ਿਕਾਇਤ ਲਾਈ ਹਾਂਜੀ ਸਕੂਲ ਦੀ ਬੱਸ ਸੀ ਸਕੂਲ ਜਾ ਕੇ ਝੂਠੀ ਸ਼ਿਕਾਇਤ ਲਾਈ ਕਿ ਇਹ ਕਹਿੰਦੇ ਕਿ ਤੇਰੇ ਨਾਲ ਵੇਖਣਾ ਵਾ ਮੈਨੂੰ ਖਲਾ ਰਿਆ ਵਾ ਇਹਨਾਂ ਨੇ ਅਸੀਂ ਉਹਨੂੰ ਕੁਝ ਕਿਹਾ ਨਹੀਂ ਬਸ ਇਨੀ ਗੱਲ ਕਹੀ ਕਿ ਧਿਆਨ ਨਾ ਚਲਾਓ ਤੇ ਪ੍ਰਿੰਸੀਪਲ ਸਰ ਨੇ ਇਹਨੂੰ ਝੂਠਾ ਝੂਠਾ ਮੈਸੇਜ ਕਰਵਾ ਕੇ ਸਕੂਲੇ ਬੁਲਾਇਆ ਕਿ ਤੁਹਾਡਾ ਪ੍ਰੈਕਟੀਕਲ ਹੋਣਾ ਵਾ ਕੰਪਿਊਟਰ ਦਾ ਵਾਈਵਾ ਹੋਣਾ ਵਾ ਕੋਈ ਪ੍ਰੈਕਟੀਕਲ ਨਹੀਂ ਹੋਇਆ ਤੇ ਪ੍ਰਿੰਸੀਪਲ ਸਰ ਨੇ ਬੜਾ ਕੋਟਿਆ ਜੀ ਸਰ ਹਰਪ੍ਰਿੰਦਰਪਾਲ ਸਿੰਘ ਸੰਧੂ ਕਿੱਥੇ ਕਿੱਥੇ ਮਾਇਆ ਮੇਰੇ ਨਲਾਂ ਚਲਤਾਂ ਮਾਰੀਆਂ ਨੇ ਹਾਂ ਜੀ ਪ੍ਰਿੰਸੀਪਲ ਨੇ ਦੇ ਨਾਲ ਡਰਾਈਵਰਾਂ ਨੇ ਫੜ ਕੇ ਕੁੱਟਿਆ ਜੇ ਮੇਰੇ ਨਾੜਾ 'ਚ ਲੱਤਾਂ ਮਾਰੀਆਂ ਜੇ ਮੇਰੀ ਛਾਤੀ ਤੇ ਲੱਤਾਂ ਮਾਰੀਆਂ ਤੇ ਮੇਰੇ ਪਿੱਛੇ ਲੱਕ ਦੇ ਵਿੱਚ ਛੋਟੀਆਂ ਮਾਰੀਆਂ ਜੇ ਹਾਂ ਦੇਖੋ ਜੇ ਜਦੋਂ ਜੀ ਆਦੇ ਤਾਂ ਹਾਂ ਜੀ ਫਿਰ ਮੈਨੂੰ ਪੇਪਰ ਦੇਣ ਖਲਾਤਾ ਤੇ ਬਾਅਦ ਮੈਂ ਘਰ ਆ ਗਿਆ ਪੇਪਰ ਹੋਇਆ ਪੇਪਰ ਕੀਤਾ ਨਹੀਂ ਮਿਲੀ ਪੇਪਰ ਕੱਲ੍ਹ ਵੀ ਕਿਹ ਨਾਲ ਬੱਚੀ ਨਹੀਂ ਨਾਲ ਬੱਚੇ ਹੋਰ ਵੀ ਦੋ ਪੇਪਰ ਤੋਂ ਪਹਿਲਾਂ ਕਟ ਮਾਰ ਕੀਤੀ ਗਈ ਜੇ ਤੇ ਕਟ ਕੇ ਫਿਰ ਪੇਪਰ ਦੇ ਨਿਕਲ ਆਇਆ ਹੈ ਮਾਮਲਾ ਬੱਸ ਵਾਲੇ ਦਾ ਹੈਗਾ ਕੁਛ ਬੱਸ ਵਾਲੇ ਇੱਕੋ ਸਾਈਡ ਸੌਟ ਦਬਾਈਆ ਤੇ ਨਾ ਬੱਚੇ ਨੇ ਕਿਹਾ ਵਾ ਕਿ ਤੇ ਕਿ ਇੱਕੇ ਚਲਾ ਤੇ ਉਹਨੇ ਆ ਕੇ ਪ੍ਰਿੰਸੀਪਲ ਨੂੰ ਕੋ ਹੋਰ ਦੱਸਿਆ ਵਾ ਕੋ ਝੂਠ ਦੱਸਿਆ ਵਾ ਤੇ ਪ੍ਰਿੰਸੀਪਲ ਨੇ ਮੈਸੇਜ ਝੂਠਾ ਕੱਲ ਲਿਆ ਵਾ ਕਿ ਪ੍ਰੈਕਟੀਕਲ ਹੋਣਾ ਵਾ ਵਾਇਵਾਲਾ ਤੇ ਕੰਪਿਊਟਰ ਦਾ ਤੇ ਉਹ ਬੱਚੇ ਸਕੂਲੇ ਆਉਣਗੇ ਪ੍ਰੈਕਟੀਕਲ ਕਰਨਗੇ ਤੇ ਗਾਂ ਪੇਪਰਾਂ ਚ ਬੈਨ ਦੇਣਾ ਵਾ ਸੈਂਟਰ ਦੇ ਵਿੱਚ ਨਹੀਂ ਤੇ ਬੈਨ ਨਹੀਂ ਦੇਣਾ ਐਦਾਂ ਕਹਿ ਕੇ ਬੱਚਿਆਂ ਨੂੰ ਸੱਦਿਆ ਵਾ ਤੇ ਬੱਚੇ ਨੂੰ ਸਕੂਲੇ ਜਾਂਦੇ ਨੂੰ ਉਹਨਾਂ ਕਮਰੇ ਦੇ ਵਿੱਚ ਵਾੜ ਕੇ ਤੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਵਾ ਐਦਾਂ ਕੋਈ ਜਾਨਵਰ ਵੀ ਨਹੀਂ ਕੁੱਟਦਾ ਪਹਿਲੋਂ ਇਹਨੂੰ ਕੁੱਟਿਆ ਵਾ ਮੁੰਡਿਆਂ ਦੀ ਕਲਾਸ ਦੇ ਵਿੱਚ ਉੱਥੇ ਫਿਰ ਇਹਨੂੰ ਧੂਕੇ ਕੁੜੀਆਂ ਦੀ ਕਲਾਸ ਦੇ ਵਿੱਚ ਖੜਿਆ ਕੁੜੀਆਂ ਦੇ ਸਾਹਮਣੇ ਕੁੰਡੀ ਲਾ ਕੇ ਇਹਨੂੰ ਕੁੱਟਿਆ ਵਾ ਚਾ 6 7 ਡਰਾਈਵਰ ਹੀ ਗਏ ਉਹਨਾਂ ਨੇ ਇਹਦੀਆਂ ਬਾਹਾਂ ਫੜੀਆਂ ਵਾ ਤੇ ਉਹਨੇ ਇਹਦੇ ਢੇੜ ਚ ਲੱਤਾਂ ਮਾਰੀਆਂ ਇਹਦੇ ਮੂੰਹ ਦੇ ਮੁੱਕੀਆਂ ਮਾਰੀਆਂ ਅੱਖ ਦੇ ਮੋੜ ਤੇ ਆ ਵਾ ਹਿੱਕ ਤੇ ਸੋਜ ਪਈ ਆ ਤੇ ਪਿੰਡੇ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਮਾਰਿਆ ਵਾ ਲਾਸ਼ਾਂ ਪਈਆਂ ਸਾਰੇ ਪਿੰਡੇ ਦੇ ਵਿੱਚ ਇਹ ਬਹੁਤ ਬੁਰੀ ਤਰ੍ਹਾਂ ਇਹਨੂੰ ਬੱਚੇ ਨੂੰ ਮਾਰਿਆ ਵਾ ਇਹ ਐਦਾਂ ਦੇ ਅਸੀਂ ਕਦੀ ਕੋਈ ਪ੍ਰਿੰਸੀਪਲ ਕੋਈ ਸੁਣਿਆ ਨਹੀਂ ਅਸੀਂ ਵੀ ਪੜਦੇ ਰਹੇ ਆ ਸਕੂਲਾਂ ਦੇ ਵਿੱਚ ਅਸੀਂ ਤੇ ਕਦੀ ਕੋਈ ਇਹੋ ਜਿਹਾ ਪ੍ਰਿੰਸੀਪਲ ਵੇਖਿਆ ਨਹੀਂ ਨਾ ਹੀ ਕਦੀ ਸੁਣਿਆ ਹੀ ਆ ਕਿ ਇਹ ਕੋਈ ਤਰੀਕਾ ਵਾ ਉਹਨਾਂ ਦਾ ਬੱਚੇ ਵਿਗੜੇ ਨੇ ਮੇਨੂੰ ਬੱਚੇ ਵਿਗੜੇ ਤੇ ਜਾਪਦੇ ਨਹੀਂ ਮੈਨੂੰ ਇਹ ਪ੍ਰਿੰਸੀਪਲ ਵਿਗੜਿਆ ਜਾ ਆਉਦਾ ਆ ਇਹ ਪ੍ਰਿੰਸੀਪਲ ਨੇ ਬਹੁਤ ਬੁਰੀ ਕੀਤੀ ਆ ਇਦਾਂ ਕੋਈ ਬੱਚੇ ਨੂੰ ਕੁੱੜਦਾ ਨਹੀਂਗਾ ਅੱਜ ਕੱਲ ਤਾਂ ਕੋਈ ਬੱਚੇ ਨੂੰ ਕੁੱਟਣ ਦਾ ਤੇ ਰਿਵਾਜ ਹੈ ਨਹੀਂ ਪਹਿਲੀ ਗੱਲ ਤੇ ਕਾਨੂੰਨ ਬਣੇ ਪਏ ਆ ਇਹ ਇਹਦੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਆ ਬੱਚੇ ਨੂੰ ਤੋਂ ਇਹਦਾ ਸਭ ਕੋ ਵੇਖ ਹੀ ਲਿਆ ਆਪ ਸਭ ਕੋ ਕੰਡੀਸ਼ਨ ਜੋ ਵੇਖ ਹੀ ਲਈਏ ਤੁਸੀਂ ਮੈਂ ਆਪਣੇ ਬੱਚੇ ਦਾ ਇਨਸਾਫ ਚਾਹੁੰਨਾ ਜੀ ਮੈਨੂੰ ਇਨਸਾਫ ਮਿਲੇ ਜਿੱਦਾਂ ਦੀ ਉਹਨੇ ਮੇਰੇ ਬੱਚੇ ਦੀ ਹਾਲਤ ਕੀਤੀ ਆ ਮੈਂ ਤੋਂ ਦੇ ਵੇਖੀ ਨਹੀਂ ਜਾਣਦੀ ਅਛੇ ਇਸ ਤਰ੍ਹਾਂ ਕਿ ਜਿਹੜੀ ਹੈ ਮਾਰਕਟਾਈ ਦੀ ਗੱਲ ਹੈ ਉਹ ਵੈਸੇ ਬਿਲਕੁਲ ਇਸ ਤਰ੍ਹਾਂ ਮੈਂ ਪੂਰੀ ਤਰ੍ਹਾਂ ਉਹਦੇ ਨਾਲ ਸਹਿਮਤ ਨਹੀਂ ਹਾਂ ਹਾਂ ਇੱਕ ਅਦਾ ਬੱਚੇ ਦਾ ਥੱਪੜ ਇੱਕ ਤੋਂ ਲੱਗੇ ਹੁਣ ਤੇ ਮੈਂ ਉਹ ਕਹਿ ਸਕਦਾ ਉਹਦੇ ਪਿੱਛੇ ਬਹੁਤ ਵੱਡਾ ਕਾਰਨ ਸੀ ਇਹ ਤਿੰਨ ਬੱਚਿਆਂ ਨੇ ਉਸ ਤੋਂ 2 ਦਿਨ ਪਹਿਲਾਂ ਤਿੰਨ ਬੱਚਿਆਂ ਨੇ ਇਹਨਾਂ ਨੇ ਸਾਡੇ ਸਕੂਲ ਦੇ ਬੱਚੇ ਸੀ ਤਨੋਂ ਉਹਨਾਂ ਨੇ ਬੱਸ ਨੂੰ ਪਹਿਲਾਂ ਅੱਗੇ ਪਿੱਛੇ ਕਰਦੇ ਰਹੇ ਓਵਰਟੇਕ ਕਰਦੇ ਰਹੇ ਫਿਰ ਬੱਸ ਦੇ ਡਰਾਈਵਰ ਨੂੰ ਰੋਕੇ ਉਹਦੇ ਗੱਲ ਪੈਣ ਦੀ ਕੋਸ਼ਿਸ਼ ਕੀਤੀ ਆ ਉਹਨੂੰ ਕਿਹਾ ਗਿਆ ਵੀ ਤੈਨੂੰ ਬੱਸ ਨਹੀਂ ਚਲਾਉਣੀ ਆਉਂਦੀ ਉਸ ਤੋਂ ਬਾਅਦ ਤੋਂ ਮੈਂ ਉਹਦੇ ਉਹਨਾਂ ਦੇ ਜਿਹੜੇ ਅ ਕੋਈ ਨੌਨ ਸੀ ਜਿਹੜੇ ਉਹਨਾਂ ਦੇ ਕੋਈ ਨੌਨ ਸੀ ਮੈਂ ਉਹਨਾਂ ਨੂੰ ਫੋਨ ਤੇ ਬੱਚੇ ਦੀ ਸ਼ਿਕਾਇਤ ਕੀਤੀ ਆ ਕਿ ਤੁਹਾਡਾ ਬੱਚਾ ਉਹ ਬੱਚੇ ਨੇ ਆਹ ਹਰਕਤ ਕੀਤੀ ਆ ਪਰ ਦੋ ਦਿਨਾਂ ਵਿੱਚ ਪੇਰੈਂਟਸ ਨੇ ਮੇਰੇ ਤੱਕ ਕੋਈ ਪਹੁੰਚ ਨਹੀਂ ਕੀਤੀ ਪੇਰੈਂਟ ਦਾ ਫਰਜ਼ ਪੈਂਦਾ ਸੀ ਮੇਰੇ ਤੱਕ ਆਉਂਦੇ ਕੋ ਬੱਚੇ ਦੀ ਆਪਣੀ ਦੀ ਜੇ ਗਲਤੀ ਸੀ ਉਦੀ ਗੱਲ ਉਦੀ ਗਲਤੀ ਮਨਵਾਉਂਦੇ ਇਥੇ ਗੱਲ ਅੱਗੇ ਪਾਸ ਅਗਲੇ ਪਾਸੇ ਵਧਾਉਂਦੇ ਆ ਪਰ ਪੇਰੈਂਟਸ ਨੇ باوجود ਇਸਤੇ ਕਿ ਮੇਰੇ ਤਾਂ ਕੋਈ ਸੰਪਰਕ ਨਹੀਂ ਕੀਤਾ ਉਦੋਂ ਬਾਅਦ ਜਦੋਂ ਪਰਸੋਂ ਪੇਪਰ ਤੋਂ ਪਹਿਲਾਂ ਬੱਚੇ ਸਕੂਲ ਆਏ ਪਹਿਲਾਂ ਹੋਗੀ ਪਾਰਵਲ ਸੈਂਟਰ ਇਹਨਾਂ ਦਾ ਉਦੋਂ ਬੱਚਿਆਂ ਨੂੰ ਮੈਂ ਤਿੰਨਾਂ ਨੂੰ ਕਿਹਾ ਵੀ ਤੁਸੀਂ ਉੱਧਰ ਗਏ ਸੀ ਦੋਨੋਂ ਬੱਚੇ ਇਹ ਮੰਨ ਕੇ ਕਿ ਅਸੀਂ ਗਏ ਸੀ ਸਾਡੀ ਗਲਤੀ ਸੀ ਦੋਨੋਂ ਬੱਚਿਆਂ ਨੂੰ ਵੀ ਮੈਂ ਚਲੋ ਥੋੜਾ ਬਹੁਤ ਡਾਂਟਿਆ ਕੋਈ ਇੱਕ ਅਦਾ ਥੱਪੜ ਲੱਗ ਗਿਆ ਹਲਕਾ ਜਿਹਾ ਹੀ ਕਈ ਵਾਰੀ ਆਪਾਂ ਨਾਂ ਵਾਸਤੇ ਕਰਦੇ ਆ ਉਹ ਬੱਚਿਆਂ ਨੇ ਉਸੇ ਵੇਲੇ ਆਪਣੀ ਗਲਤੀ ਫੀਲ ਕਰਨ ਲਈ ਮੰਨ ਲਈ ਵੀ ਠੀਕ ਆ ਸਾਡੀ ਗਲਤੀ ਗਏ ਸੀ ਜਦੋਂ ਮੈਂ ਇਹਨੂੰ ਰਗਿੰਦਰ ਨੂੰ ਕਿਹਾ ਇਹ ਨਾ ਤਾਂ ਆਪਣੀ ਗਲਤੀ ਮੰਨਣ ਨੂੰ ਤਿਆਰ ਹੋਇਆ ਉਲਟਾ ਮੇਰੇ ਨਾਲ ਵੀ ਇਹਨੇ ਬਦਸੂ ਕੀ ਕੀਤੀ ਉੱਥੇ ਅਗੋਂ ਤਕਰੀਬਨ ਮੇਰਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਆ ਫੇਰ ਇਹਦੇ ਕਿਤੇ 1-2 ਵਜੀਆਂ ਨੇ ਉਦੋਂ ਅਗਲੀ ਗੱਲ ਜਿਹੜੀ ਤੁਸੀਂ ਕਰਦੇ ਹੋ ਉਹਦੀ ਉਹ ਕਹਿੰਦੇ ਆ ਜੀ ਉਹਦੇ ਅੱਖ ਤੇ ਸੱਟ ਲੱਗੀ ਆ ਨਾ ਮੈਂ ਤੁਹਾਨੂੰ ਦੱਸਦਾ ਸੀ ਜੰਨੀਆ 1-2 ਦੀ ਗੱਲ ਮੈਂ ਵੀ ਮੈਂ ਵੀ ਕਹਿ ਸਕਦਾ ਕਿ ਮੈਂ ਉਹਦੇ ਨਹੀਂ ਇੱਕੋ ਦੀ ਲਾਈ ਮੈਂ ਇੱਕ ਦੋ ਦੇ ਹਲਕੇ ਕਰਕੇ ਲਾਏ ਆ ਜੀ ਜਿਹੜੀ ਗੱਲ ਇਹ ਕਰਦੇ ਆ ਨਾ ਕਿ ਉਹਦੇ ਲਾਸਾਂ ਆ ਉਹਦੇ ਅੱਖ ਤੇ ਸੱਟ ਲੱਗੀ ਆ ਉਹ ਪੇਪਰ ਤੋਂ ਬਾਅਦ ਜਦੋਂ ਉੱਥੇ ਪੇਪਰ ਪਰੋ ਵਾਲ ਖਤਮ ਹੋਇਆ ਪੇਪਰ ਤੋਂ ਜਦੋਂ ਨਿਕਲੇ ਆ ਉਦੋਂ ਬਿਕਰਮਜੀਤ ਸਿੰਘ ਜਿਹੜਾ ਸਾਡੇ ਹਰਪੰਚਾਜ ਬਲਬੀਰ ਸਿੰਘ ਬਨੂ ਦਾ ਬੇਟਾ ਆ ਉਹ ਉਹਦੇ ਨਾਲ ਕੋਈ 10-12 ਸਾਥੀ ਇਹ ਲੜਕਾ ਜਿਹੜਾ ਰਜਿੰਦਰ ਸਿੰਘ ਆ ਇਹਦੇ ਨਾਲ ਕੋਈ 5-6 ਸਾਥੀ ਇਹਨਾਂ ਦਾ ਉੱਥੇ ਝਗੜਾ ਆ ਉਹਨਾਂ ਵਿੱਚੋਂ ਇਸ ਪੱਖ ਦੇ ਰਜਿੰਦਰ ਸਿੰਘ ਪੱਖ ਦੇ ਦੋ ਜਣਿਆਂ ਦੀਆਂ ਪੱਗਾਂ ਲੱਥੀਆਂ। ਸੁਣਨ ਚ ਇਹ ਵੀ ਆਇਆ ਕਿ ਸ਼ਾਇਦ ਬਿਕਰਮਦੀ ਵੀ ਲੱਥੀ ਆ। ਉੱਥੇ ਇਹਨਾਂ ਦੀ ਉਹਨਾਂ ਨੇ ਬਹੁਤ ਜ਼ਿਆਦਾ ਕਿਉਂਕਿ ਉਹ ਜ਼ਿਆਦਾ ਸੀ ਡਬਲ ਸੀ ਇਹਨਾਂ ਨਾਲੋਂ ਇਹਨਾਂ ਦੀ ਕਾਫੀ ਖੇਚਤ ਹੋਈ ਆ ਉੱਥੇ ਉਹਨਾਂ ਦੇ ਕੱਪੜੇ-ਕੁਪੜਾ ਤੋਂ ਵੀ ਪਤਾ ਲੱਗਦਾ ਸੀ। ਉੱਥੇ ਬੱਚਿਆਂ ਦੇ ਨੇ ਮੈਨੂੰ ਆਣ ਕੇ ਜੋ ਦੱਸਿਆ ਮੇਰੇ ਕੋਲ ਉਹ ਰਿਕਾਰਡਿੰਗ ਵੀ ਹੈ ਜਿਹੜਾ ਬੱਚਾ ਖੁਦ ਇਸ ਧੜੇ ਦਾ ਸੀ ਉਹਨੇ ਦੱਸਿਆ ਕਿ ਉੱਥੇ ਉਹਦੇ ਕਿਤੇ ਜਾਂ ਕੜਾ ਜਾਂ ਕੁਝ ਹੋਰ ਲੜਾਈ ਵਿੱਚ ਵਜਿਆ ਜਾਂ ਹੋਰ ਵੀ ਉਹ ਵਜੀਆਂ ਤੇ। ਉਹ ਹੁਣ ਬੱਚਾ ਘਰ ਜਾ ਕੇ ਜੇ ਝੂਠ ਬੋਲਦੇ ਤਾਂ ਮੈਂ ਉਹਦੇ ਲਈ ਜ਼ਿੰਮੇਵਾਰ ਨਹੀਂ ਪਰ ਮੇਰੇ ਕੋਲ ਐਵਿਡੈਂਸ ਹੈ ਪਾਰਵਲ ਪਿੰਡ ਜਿਹੜਾ ਆ ਉਹਦੇ ਵਿੱਚ ਜਿਹੜੇ ਸਬੂਤ ਬੈਠੇ ਨੇ ਮੇਰੇ ਜਿਹੜੇ ਬੱਚੇ ਆਪਣੇ ਸਟੂਡੈਂਟ ਹੈ ਜਿਹੜੇ ਇਸ ਗੱਲ ਦੀ ਗਵਾਹੀ ਦੇ ਰਹੇ ਨੇ ਕਿ ਉੱਥੇ ਝਗੜਾ ਹੋਇਆ ਤੇ ਝਗੜੇ ਚ ਉਹਨੂੰ ਸੱਟਾਂ ਲੱਗੀਆਂ ਉਹ ਬਾਅਦ ਝਗੜੇ ਚ ਲੱਗੀਆਂ ਸਕੂਲੇ ਵੀ ਮੈਂ ਪਾ ਨਹੀਂ ਸਕੂਲ ਵਿੱਚ ਮੈਂ ਤੁਹਾਨੂੰ ਦੱਸ ਪਾਂ ਗੀ ਹਾਂ